ਦੁਨੀਆ ਦੇ ਜਿਹੜੇ ਮਰਜ਼ੀ ਕੋਨੇ ਵਿੱਚ ਚਲੇ ਜਾਈਏ, ਚਾਹੇ ਕਿਸੇ ਰਿਸ਼ਤੇਦਾਰੀ ਵਿੱਚ ਚਲੇ ਜਾਈਏ, ਚਾਹੇ ਕਿਸੇ ਪਾਰਟੀ 'ਚ ਚਲੇ ਜਾਈਏ, ਚਾਹੇ ਵਿਆਹਾਂ ਤੇ ਚਲੇ ਜਾਈਏ, ਚਾਹੇ ਖਾਲੀ ਖੇਤਾਂ ਨੂੰ ਚਲੇ ਜਾਈਏ ਗੇੜਾ ਮਾਰਨ, ਚਾਹੇ ਕਿਤੇ ਬੈੱਡ ਤੇ ਬੈਠੇ ਹੋਈਏ, ਹੋਰ ਤਾਂ ਹੋਰ ਲੋਕਾਂ ਨੇ ਬਾਥਰੂਮ ਵੀ ਨਹੀਂ ਛੱਡੇ। ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਆਪਣੇ ਚੈਨਲ punjabivloggarsimar ਵਿੱਚ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤਾਂ ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਆ ਮੋਬਾਈਲ ਫੋਨਾਂ ਬਾਰੇ, ਹਨਾ। ਸਾਡੀ ਜ਼ਿੰਦਗੀ ਫੋਨ ਨੇ ਹੀ ਜਕੜ ਲਈ ਵੀ, ਮਤਲਬ ਸਾਰਾ ਸਾਡਾ ਟਾਈਮ ਪਾਸ ਇੱਕ ਤਰ੍ਹਾਂ ਨਾਲ ਟਾਈਮ ਨੂੰ ਬੰਨ੍ਹ ਦਿੰਦਾ mobile phone. ਤੁਸੀਂ ਅਗਰ ਇੱਕ ਵਾਰੀ ਫੋਨ ਤੇ ਮਤਲਬ ਦੂਰ ਹੁਣ ਰਹਿ ਹੀ ਨਹੀਂ ਸਕਦੇ, ਸਾਡੀ ਇੱਦਾਂ ਦੀ ਹਾਲਤ ਹੋ ਗਈ ਵੀ। ਕਿਹੋ ਜਿਹਾ ਟਾਈਮ ਆ ਗਿਆ ਵਾ, ਹੈ ਨਾ। ਵੱਡੇ ਤਾਂ ਵੱਡੇ, ਬੱਚੇ ਵੀ ਨਹੀਂ ਨਾ ਬਖਸ਼ੇ, ਮਤਲਬ ਇੱਦਾਂ ਦੀ ਚੀਜ਼ ਆ ਗਈ ਵੀ ਅੱਜ ਦੇ ਟਾਈਮ ਵਿੱਚ। ਇਹ ਬੇੜਾ ਗਰਕ ਹੋ ਜਵੇ ਉਹਨਾਂ ਨੇ ਜਿਨ੍ਹਾਂ ਨੇ ਬਣਾਇਆ ਇਹ। ਸੱਚੀ ਬਹੁਤ ਮੀਨਸ ਇੰਨਾ ਜ਼ਿਆਦਾ ਲੋਕ ਨਾ ਇਹਨਾਂ ਨੂੰ ਹਰ ਜਗ੍ਹਾ ਤੇ ਲੈ ਕੇ ਜਾਂਦੇ ਨੇ, ਲੈ ਕੇ ਬਸ ਆਪਣਾ ਸਾਈਡ ਤੇ ਬੈਠ ਜਾਂਦੇ ਨੇ, ਉਹਨਾਂ ਨੂੰ ਦੁਨੀਆਦਾਰੀ ਨਾਲ ਕੋਈ ਮਤਲਬ ਨਹੀਂ ਰਹਿੰਦਾ ਹੈਗਾ। ਚਾਹੇ ਅੱਜ ਕੱਲ੍ਹ ਨਾ ਜਿਵੇਂ puraane zamane ਵਿੱਚ ਵਿਆਹ ਕਿੰਨੇ ਕਿੰਨੇ ਵਧੀਆ ਹੁੰਦੇ ਸੀਗੇ, ਜ਼ਿਆਦਾ ਪੁਰਾਣੀ ਨਹੀਂ ਗੱਲ ਕਰੂੰਗੀ, ਅੱਜ ਤੋਂ ਜਸਟ ਦਸ ਪੰਦਰਾਂ ਸਾਲ ਪਹਿਲਾਂ ਦੀ ਹੀ ਲੈ ਲਓ ਗੱਲ। ਵਿਆਹਾਂ ਦਾ ਇੰਨਾ ਜ਼ਿਆਦਾ ਚਾਅ ਹੁੰਦਾ ਸੀਗਾ ਲੋਕਾਂ ਨੂੰ ਤੇ ਮਤਲਬ ਇਕੱਠੇ ਹੋਣਾ। ਅਗਰ ਮੁੰਡੇ ਦਾ ਵਿਆਹ ਹੈ ਤਾਂ ਦਸ ਦਸ ਦਿਨ ਪਹਿਲਾਂ ਹੀ ਘੋੜੀਆਂ ਗਾਣੀਆਂ ਸ਼ੁਰੂ ਹੋ ਜਾਂਦੀਆਂ, ਜੇ ਕੁੜੀ ਦਾ ਵਿਆਹ ਹੈ ਤਾਂ ਜੀ ਸੁਹਾਗ ਗਾਣੇ ਸ਼ੁਰੂ ਹੋ ਜਾਂਦੇ। ਤੇ ਅੱਜ ਕੱਲ੍ਹ ਤਾਂ ਉਹ ਆਉਂਦੇ ਹੀ ਨਹੀਂ ਹੈਗੇ ਕਿਸੇ ਨੂੰ, ਬਹੁਤ ਘੱਟ ਹੋਣੇ, ਸਿਰਫ ਸੌਆਂ ਚੋਂ ਪੰਜ ਪਰਸੈਂਟ ਹੋਣੇ ਜਿਨ੍ਹਾਂ ਨੂੰ ਆਉਂਦੇ ਹੋਣੇ ਉਹ। ਤੇ mobile phone ਮੀਨਸ ਵਿਆਹਾਂ ਨੂੰ ਅਸੀਂ ਚਲੇ ਤਾਂ ਜਾਂਦੇ ਐਨ ਬੜੇ ਸੋਹਣੇ ਸੋਹਣੇ ਬਣ ਕੇ, ਤਿਆਰ ਸ਼ਿਆਰ ਹੋ ਕੇ, ਪੂਰੇ ਕੱਪੜੇ ਵਧੀਆ ਪਾ ਕੇ ਐਨ, ਤੇ ਉੱਥੇ ਜਾ ਕੇ ਕੀ ਕਰਦੇ ਅਸੀਂ? ਕਿਹੜੇ ਕਿਸੇ ਨਾਲ ਮਿਲਦੇ ਐ, ਅਸੀਂ ਆਪਣਾ ਫੋਨ ਲੈ ਕੇ ਸਾਈਡ ਤੇ ਸੈਲਫੀਆਂ ਲੱਗ ਜਾਂਦੇ ਖਿੱਚਣ, ਸਟੇਟਸ ਪਾ ਦਿੰਦੇ ਚੱਕ ਕੇ, ਬਸ ਮੀਨਸ ਹੈਲੋ ਹਾਏ ਹੁੰਦੀ ਬਸ ਰਿਸ਼ਤੇਦਾਰਾਂ ਨਾਲ, ਤੇ ਉਹਦੇ ਬਾਅਦ 'ਚ ਚਲੋ ਜੀ ਆਪਣੇ ਆਪਣੇ ਫੋਨ ਲੈ ਕੇ ਬਿਜ਼ੀ ਸਾਈਡ ਤੇ। ਰਿਸ਼ਤੇਦਾਰ ਨਾਲ ਮਿਲੀਏ ਨਾ ਮਿਲੀਏ, ਬਟ ਆਪਣੀ ਸੈਲਫੀ ਜ਼ਰੂਰ ਪਾਣੀ ਹੁੰਦੀ, ਆਪਣੀ ਅਪਡੇਟ ਜ਼ਰੂਰ ਦੇਣੀ ਹੁੰਦੀ ਸਾਰਿਆਂ ਨੇ। ਇਹ ਮੈਂ ਆਪਣੀ ਗੱਲ ਨਹੀਂ ਕਰਦੀ, ਸਾਰੇ ਇੱਦਾਂ ਦੇ ਆ, ਮਤਲਬ ਮੈਂ ਵੀ ਉਹਨਾਂ ਵਿੱਚ ਹੀ ਆਉਂਦੀ ਹਾਂ। ਐ ਨਹੀਂ ਹੈ ਕਿ ਮੈਂ ਆਪਣੀ ਗੱਲ ਨਹੀਂ ਕਰਦੀ, ਮੈਂ ਵੀ ਵਿੱਚ ਹੀ ਆ। ਮਤਲਬ ਹੈ ਨਾ ਸਾਡਾ ਕਿੱਦਾਂ ਦਾ ਟਾਈਮ ਆ ਗਿਆ ਵਾ ਤੇ ਕਹਿ ਲਓ ਆਪਣਾ, ਤੇ ਲੋਕ ਨਾ ਇਹਨੂੰ ਬਾਥਰੂਮਾਂ ਵਿੱਚ ਵੀ ਨਹੀਂ ਛੱਡਦੇ ਹੈਗੇ। ਕਈ ਲੋਕਾਂ ਨੂੰ ਤਾਂ ਇੰਨੀ ਗੰਦੀ ਬਿਮਾਰੀ ਹੁੰਦੀ, ਬਟ ਅਸੀਂ ਨਹੀਂ ਲੈ ਕੇ ਜਾਂਦੇ, ਸਾਡੀ ਫੈਮਿਲੀ 'ਚੋਂ ਕੋਈ ਨਹੀਂ ਲੈ ਕੇ ਜਾਂਦਾ ਬਾਥਰੂਮਾਂ 'ਚ ਫੋਨ। ਨਹੀਂ ਤਾਂ ਕਈ ਲੋਕਾਂ ਨੂੰ ਬਹੁਤ ਭੈੜੀ ਆਦਤ ਹੁੰਦੀ, ਫੋਨ ਲੈ ਕੇ ਨਾ ਬਾਥਰੂਮਾਂ 'ਚ ਬੈਠੇ ਰਹਿੰਦੇ ਘੰਟਾ ਘੰਟਾ, ਪਤਾ ਨਹੀਂ ਉੱਥੇ ਕਿਹੜੀ ਮੀਟਿੰਗਾਂ ਕਰਦੇ ਜਾ ਕੇ। ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਕਿਹੜਾ ਇਸ ਤਰ੍ਹਾਂ ਕਰਦਾ ਏ।
ਬਾਥਰੂਮਾਂ 'ਚ ਫੋਨ ਆਪਣੇ ਨਾਲ ਲੈ ਕੇ ਜਾਇਆ ਕਰੋ, ਕਿਉਂਕਿ ਉੱਥੇ ਤਾਂ ਬਿਮਾਰੀਆਂ, ਜਰਮਸ, ਕੀਟਾਣੂ ਇੰਨੇ ਹੁੰਦੇ ਨੇ ਤੇ ਉਹੀ ਹੱਥ ਤੁਸੀਂ ਫੋਨਾਂ ਨੂੰ ਲਗਾ ਦਿੰਦੇ। ਤਾਂ ਮੀਨਸ ਕਹਿਣ ਤੋਂ ਭਾਵ ਇਹੀ ਸੀਗਾ ਕਿ ਬਹੁਤ ਜ਼ਿਆਦਾ ਟਾਈਮ ਅੱਜ ਕੱਲ੍ਹ ਲੋਕਾਂ ਦਾ ਮੋਬਾਈਲ ਤੇ ਹੀ ਸਪੈਂਡ ਹੁੰਦਾ ਏ, ਹਨਾ। ਆਹ ਦੱਸਿਓ ਕਿ ਮੇਰੇ ਵਿਚਾਰ ਤੁਹਾਨੂੰ ਕਿਵੇਂ ਦੇ ਲੱਗੇ, ਕੀ ਇਹ ਸੱਚ ਹੈ? ਸੱਚ ਕੀ ਹੈ ਹੀ ਹੈ ਸੱਚ, ਅੱਜ ਕੱਲ੍ਹ ਇਹੀ ਟਾਈਮ ਆ ਗਿਆ ਵਾ, ਇਹੀ ਸਮਾਂ ਆ ਗਿਆ ਵਾ। ਤਾਂ ਚਲੋ ਜੀ, ਵੀਡੀਓ ਪਸੰਦ ਆਉਂਦੀ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਤੁਹਾਨੂੰ ਅਗਲੇ ਕਿਸੇ ਵੀਡੀਓ ਵਿੱਚ ਮਿਲਾਂਗੇ, ਤਦ ਤੱਕ ਜੀ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।